ਵੀਰ ਅਵਤਾਰ ਸਿੰਘ ਜੀ, ਆਪ ਜੀ ਇਸ ਵਿਸ਼ੇ ਦੇ ਸੰਬੰਧ ਵਿੱਚ ਆਪਣਾ ਸਵਾਲ ਸਤਿਕਾਰਯੋਗ ਡਾਕਟਰ ਸਾਹਿਬ ਜੀ ਦੇ ਅੱਗੇ ਰੱਖ ਸਕਦੇ ਹੋ ਜੀ।
ਹਾਂਜੀ, ਸਤਿਕਾਰਯੋਗ ਡਾਕਟਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ ਜੀ, ਅਹ ਜਿਵੇਂ ਗੁਰਬਾਣੀ ਵਿੱਚ ਕਾਫੀ ਭਰਮ ਦੇ ਰਿਲੇਟਡ ਸ਼ਬਦ ਆਉਂਦੇ ਆ, ਜਿਵੇਂ ਭਰਮੇ ਭੂਲੀ ਰੇ ਜੈ ਚੰਦਾ, ਨਹੀਂ ਨਹੀਂ ਚੀਨਿਆ ਪਰਮਾਨੰਦਾ, ਜਾਂ ਹਮਰਾ ਭਰਮ ਗਿਆ ਭਉ ਭਾਗਾ, ਜਬ ਰਾਮ ਨਾਮ ਚਿਤ ਲਾਗਾ, ਜਾਂ ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਹਿਓ ਸਰਬ ਠਾਈ। ਸੋ ਕੀ ਇਹ ਜਿਹੜਾ ਭਰਮ ਆ ਇਹੀ ਦੂਜਾ ਭਾਉ ਹੈ ਜੀ? ਜੇ ਇਹੀ ਦੂਜਾ ਭਾਉ ਆ ਤਾਂ ਇਸ ਭਰਮ ਵਿੱਚੋਂ ਕਿਵੇਂ ਨਿਕਲੀਏ ਜੀ?
ਬਹੁਤ ਵਧੀਆ ਕੁਐਸਚਨ ਹੈ। ਸਿੱਖ ਜਗਤ ਦਾ ਜੋ ਅੱਜ ਕੱਲ੍ਹ ਹੋ ਰਿਹਾ ਉਹਦੇ ਮੁਤਲਕ ਇਹ ਸਹੀ ਬਾਤ ਹੈ, ਸਹੀ ਕੁਐਸਚਨ ਹੈ। ਦੂਜਾ ਭਉ ਦੇ ਨਾਲ ਭਰਮ ਜੁੜਿਆ ਹੋਇਆ, ਏਕੇ ਭਉ ਦੇ ਨਾਲ ਭਰਮ ਰਹਿਤ ਅਵਸਥਾ ਹੈ। ਇਹ ਗੁਰੂ ਸਾਹਿਬ ਦਾ ਫਰਮਾਨ ਹੈ ਸਾਨੂੰ। ਜਦੋਂ ਵੀ ਬੰਦਾ ਭਰਮ ਵਿੱਚ ਹੈ ਉਹ ਦੂਜੇ ਭਉ 'ਚ, ਜਦੋਂ ਏਕੇ 'ਚ ਆ ਗਿਆ ਗੁਰੂ ਨਾਲ ਜੁੜ ਕੇ ਉਹ ਭਰਮ ਚੋਂ ਬਾਹਰ ਨਿਕਲ ਗਿਆ। ਭਰਮੇ ਆਵੇ ਭਰਮੇ ਜਾਏ, ਇਹ ਜੱਗ ਜਨਮਿਆ ਦੂਜੇ ਭਉ। ਅਸੀਂ ਤਾਂ ਜੰਮੇ ਵੀ ਦੂਜੇ ਭਉ 'ਚ ਹੈ, ਏਕਾ ਤਾਂ ਬਣਦਾ ਹੀ ਨਹੀਂ ਸਾਡਾ ਕਦੇ। ਹਾਲਾਂਕਿ ਗੁਰੂ ਮੰਨਦੇ ਆ ਗੁਰਬਾਣੀ ਨੂੰ, ਪਰ ਮੰਨਦੇ ਨਹੀਂ ਹੈ ਅੰਦਰ ਤੋਂ। ਉੱਪਰ ਤੇ ਕਹਿੰਦੇ ਆ ਗੁਰੂ ਹੈ ਸਾਡਾ, ਵਿੱਚ ਦੀ ਗੱਲ ਤਾਂ ਅਸੀਂ ਮੰਨਣ ਨੂੰ ਤਿਆਰ ਹੀ ਨਹੀਂ। ਏਕੇ ਪਰੇ ਨਹੀਂ ਖੜਦੇ, ਹੋਰ ਪਰ ਅਸੀਂ ਗਾਂਹ ਕਿਆ ਕਰਾਂਗੇ ਫਿਰ ਦਾਸਰੇ ਨੇ ਇੱਕ ਦੋ ਵਾਰ ਤਿੰਨ ਵਾਰ ਕਿਹਾ ਹੋਇਆ ਨੈੱਟ ਪਰ ਵੀ ਸੌ ਪਰਿਵਾਰਾਂ ਦੀ ਸੂਚੀ ਦਿਓ ਜਿਹੜੇ ਇੱਕ ਪਰ ਖੜੇ ਹੋਣ, ਨਹੀਂ ਮਿਲਦੀ।
ਜੀ।
ਬੰਦੇ ਭਾਵੇਂ ਹੋਣ ਸੌ ਸਿੱਖ, ਪਰਿਵਾਰ ਨਹੀਂ ਹੈ। ਕਿਸੇ ਦਾ ਬਾਪੂ ਮੜੀਆਂ ਨੂੰ ਪੂਜਦਾ ਹੋਊ, ਕੋਈ ਜੋਸ਼ੀਆਂ ਦੇ ਨਗ ਪਾਉਂਦਾ ਹੋਊਗਾ, ਕੋਈ ਆਪਣੇ ਖੇਤ 'ਚ ਸੌ ਕਾਲ ਸ਼ਹੀਦਾਂ ਦੀਆਂ ਸਮਾਧਾਂ ਪੂਜਦਾ ਹੋਊਗਾ, ਨਲਾਉਂਦਾ ਹੋਊਗਾ। ਇਸ ਤਰ੍ਹਾਂ ਚੱਲ ਰਿਹਾ ਹੈ ਸਾਰੇ ਹੀ। ਏਕੇ ਪਰ ਖੜਨਾ ਬੜਾ ਮੁਸ਼ਕਲ ਹੈ। ਜਿਹਦੇ ਪਰ ਅਪਾਰ ਕਿਰਪਾ ਹੋਵੇ ਉਹ ਏਕੇ ਪਰ ਖੜ ਸਕਦਾ, ਦੂਜਾ ਨਹੀਂ ਖੜ ਸਕਦਾ। ਇਹ ਸਾਰਾ ਜਗਤ ਬਣਾਇਆ ਵਾ ਹੀ ਇਸ ਤਰ੍ਹਾਂ ਹੀ ਹੈ। ਇਹ ਜੱਗ ਅੰਧਾ ਸਭ ਅੰਧ ਕਮਾਵੇ, ਬਿਨ ਗੁਰ ਮੱਗ ਨਾ ਪਾਵੇ। ਇਹ ਦੂਜਾ ਭਉ ਅੰਨ੍ਹਾਪਣ ਹੈ, ਅੰਧਕਾਰ ਹੈ, ਇਹਦੇ ਵਿੱਚ ਅਸੀਂ ਫਸੇ ਪਏ। ਹੁਣ ਇਹ ਕਿਵੇਂ ਨਿਕਲਿਆ ਜਾਵੇ, ਇਹ ਇੱਕ ਬਹੁਤ ਵਧੀਆ ਇਹ ਵੀ ਕੁਐਸਚਨ ਹੈ। ਦੇਖੋ, ਦੂਜੇ ਵਿੱਚ ਤਾਂ ਜੀਵਨ ਬਿਰਥਾ ਹੈ, ਸੇਵਾ ਵੀ ਬਿਰਥੀ ਹੈ। ਮਨ ਕਾ ਸੂਤਕ ਦੂਜਾ ਭਉ, ਦੂਜੇ 'ਚ ਕਰਿਆ ਵਾ ਕੁਛ ਵੀ ਸਫਲ ਨਹੀਂ ਹੈ। ਗੁਰਬਾਣੀ ਤਾਂ ਬਹੁਤ ਜ਼ੋਰ ਨਾਲ ਕਹਿ ਰਹੀ ਹੈ। ਫਿਰ ਕਿਵੇਂ ਨਿਕਲੀਏ? ਨਿਕਲਣਾ ਪਹਿਲੀ ਗੱਲ ਤਾਂ ਸਾਡੇ ਮੱਥੇ ਪਰ ਕੋਈ ਪੁਰਾਣਾ ਲੇਖ ਹੋਵੇ ਪਰਮਾਤਮਾ ਵੱਲੋਂ, ਪਿੱਛੇ ਅਸੀਂ ਕੋਈ ਨਾ ਕੋਈ ਪਰਚੂਨ ਕਮਾਇਆ ਵਾ ਹੋਵੇ, ਫਿਰ ਇਹ ਥੋਕ ਮਿਲਦਾ, ਅਦਰਵਾਈਜ਼ ਤਾਂ ਇਹ ਮਿਲਦਾ ਨਹੀਂ। ਅਸੀਂ ਤਾਂ ਕਿਰਤ ਕਰਮ ਨਾਲ ਜੁ- ਜੁੜੇ ਰਹਿੰਦੇ ਹਾਂ। ਜਦੋਂ ਕੋਈ ਲੇਖ ਐਸਾ ਹੋਵੇ ਤਾਂ ਗੁਰੂ ਸਾਨੂੰ ਸੰਗਤ 'ਚ ਭੇਜ ਦਿੰਦਾ। ਸੰਗਤ ਵੀ ਕਿਹੜੀ? ਜਿਹੜੀ ਇੱਕ ਦੀ ਹੈ। ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀ। ਉਹ ਸੰਗਤ ਵੀ ਸਾਨੂੰ ਸ਼ਾਮਲ ਕਰ ਦਿੰਦਾ ਹੈ। ਤੇ ਸੰਗਤ ਦੇ ਵਿੱਚ ਗੁਰੂ ਵਰਤ ਰਿਹਾ ਹੁੰਦਾ, ਸ਼ਬਦ ਸ਼ਬਦ ਦੇ ਨਾਲ ਜੋੜ ਦਿੰਦਾ ਹੈ। ਜੇ ਕੋਈ ਸਾਖੀ ਗੁਰਮੁਖ ਬੈਠਾ ਹੋਵੇ ਉਹ ਵੀ ਵਿੱਚ ਹੁੰਦਾ ਸੰਗਤ ਦਾ ਹਿੱਸਾ, ਉਹਦੇ ਨਾਲ ਜੋੜ ਦਿੰਦਾ। ਜੋ ਦਿਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਇ ਜੀਉ। ਅੱਜ ਕੱਲ੍ਹ ਇੱਕ ਇਹੋ ਜਿਹਾ ਵੀ ਟ੍ਰੈਂਡ ਚੱਲਿਆ ਹੋਇਆ ਵੀ ਸਿੱਖ ਨੂੰ ਅਹ ਸਮਝਦੇ ਹੀ ਨਹੀਂ ਵੀ ਕੋਈ ਗੁਰਮੁਖ ਹੋ ਸਕਦਾ ਜਾਂ ਕੋਈ ਸੰਤ ਹੋ ਸਕਦਾ। ਇਹ ਬਹੁਤ ਗਲਤ ਖਿਆਲ ਹੈ। ਸਾਰੀ ਬਾਣੀ 'ਚ ਸੰਤਾਂ ਦੀ ਮਹਿਮਾ ਹੈ।
ਉਹ ਕਹਿੰਦੇ ਪਤਾ ਕਾਹਤੇ, ਮੈਂ ਵੀ ਉਹਨਾਂ ਦੇ ਵਿੱਚ ਰਹਿਣਾ ਹੈ, ਕਿਸੇ ਟਾਈਮ ਮੇਰਾ ਵੀ ਉਹਨਾਂ ਨਾਲ ਮੇਲ ਜੋਲ ਰਿਹਾ ਹੈ। ਉਹ ਇਸ ਕਰਕੇ ਕਹਿੰਦੇ ਵੀ ਜਿਹੜੀ ਆ ਪੰਜਾਬ ਦੇ ਵਿੱਚ ਸੰਤਗਿਰੀ ਚੱਲ ਰਹੀ ਹੈ ਨਾ, ਸੰਤ ਨਾਮ ਬਾਬਾਗਿਰੀ, ਵੀ ਇਹ ਸਾਰਾ ਝੂਠ ਹੈ। ਉਹਨਾਂ ਦੀ ਗੱਲ ਬਹੁਤ ਹੱਦ ਤੱਕ ਠੀਕ ਵੀ ਹੈ, ਪਰ ਸਾਰੇ ਤਾਂ ਨਹੀਂ ਬੀਜ ਨਾਸ ਹੁੰਦਾ। ਮੋਰਿੰਡੇ ਦੇ ਲਾਗ ਬਾਬਾ ਜੀ ਨਸਲਪੁਰ ਵਾਲੇ ਸੰਤ ਜੀਤ ਸਿੰਘ, ਇਹੋ ਜਿਹੀ ਰੂਹ ਮਿਲ ਜੂ ਕੋਈ ਗੁਰਬਾਣੀ ਨਾਲ ਰਸੀ ਹੋਈ, ਭਾਵੇਂ ਅੱਖਰਾਂ ਦਾ ਗਿਆਨ ਨਹੀਂ ਸੀਗਾ, ਅਨਪੜ੍ਹ ਸੀ, ਪਰ ਉਹਨਾਂ ਦੀ ਹਰ ਗੱਲ ਗੁਰਬਾਣੀ ਨਾਲ ਜੁੜਦੀ ਸੀ।
ਜੀ।
ਅਸੀਂ ਤਾਂ ਪੜ੍ਹੇ ਲਿਖੇ ਸੀ, ਦੇਖਦੇ ਸੀਗੇ ਉਹਨਾਂ ਦਾ ਚਾਲ ਚੱਲਣ ਕਿਵੇਂ ਉਹਨਾਂ ਨੇ ਚੱਲਿਆ, ਕਿਵੇਂ ਜਿਊਇਆ ਜ਼ਿੰਦਗੀ ਨੂੰ, ਹਰ ਇੱਕ ਗੱਲ ਉਹਨਾਂ ਦੀ ਉੱਧਰ ਜੁੜਦੀ ਸੀ। ਜਿਵੇਂ ਇੱਕ ਇੱਕ ਸ਼ਬਦ ਇੱਕ ਕਹਿ ਕੇ ਗੱਲ ਆਪ ਸਮਾਪਤੀ ਕਰਾਂ, ਆਪ ਸਮਝਿਓ। ਇੱਕ ਮਾਈ ਸੀਗੀ ਅੱਖਾਂ ਤੋਂ ਮਨਾਖੀ, ਬੌੜ ਪਿੰਡ ਹੈ ਬਸੀ ਦੇ ਕੋਲ, ਉਹਦਾ ਲੜਕਾ ਸਾਡੇ ਨਾਲ ਕਿਸੇ ਟਾਈਮ ਪੜ੍ਹਦਾ ਸੀ। ਦਾਸਰਾ ਇੱਕ ਰਾਤ ਉੱਥੇ ਰਿਹਾ ਉਹਨਾਂ ਦੇ ਘਰ। ਉਹ ਕਹਿੰਦੀ ਵੀ ਬੇਟਾ ਮੈਂ ਇੱਕ ਵਾਰ ਬੜਾ ਮਨ ਕਰਿਆ ਵੀ ਮੈਂ ਹਜ਼ੂਰ ਸਾਹਿਬ ਯਾਤਰਾ ਕਰਨ ਜਾਣਾ। ਉਹ ਬੜੇ ਮੁੰਡਾ ਉਹਦਾ ਗੱਡੀ ਚਲਾਉਂਦਾ ਸੀ ਕਿਸੇ ਦੀ ਟਰੱਕ, ਉਹਨੂੰ ਕਿਹਾ, ਉਹ ਬਾਬਾ ਜੀ ਕੋਲ ਲੈ ਕੇ ਆ ਗਿਆ, ਮੱਥਾ ਟੇਕਿਆ, ਬਾਬਾ ਜੀ ਹੁਕਮ ਕਰ ਦਿਓ, ਆਗਿਆ ਕਰ ਦਿਓ, ਮੇਰਾ ਹਜ਼ੂਰ ਸਾਹਿਬ ਜਾਣ ਨੂੰ ਬੜਾ ਜੀ ਕਰਦਾ। ਬਾਬਾ ਜੀ ਖੁਦ ਵੀ ਗਏ ਆ ਪਹਿਲਾਂ ਹਜ਼ੂਰ ਸਾਹਿਬ, ਅੰਮ੍ਰਿਤਸਰ ਦੀ ਵੀ ਯਾਤਰਾ ਕਰਦੇ ਆ, ਕਈ ਵਾਰ ਕਰੀ ਉਹਨਾਂ ਨੇ। ਪਰ ਜਿਹੜਾ ਸੱਚ ਹੈ ਗੁਰਬਾਣੀ ਦਾ, ਉਹਨਾਂ ਉਹ ਕਹਿੰਦੇ ਸੀ, ਉਹ ਕਹਿੰਦੇ ਸਾਊ ਹਜ਼ੂਰ ਸਾਹਿਬ ਸਾਹਿਬ ਹਜ਼ੂਰ, ਉਹ ਤਾਂ ਤੇਰੇ ਅੰਗ ਸੰਗ ਹੈ, ਜਿਹਨੂੰ ਤੂੰ ਟੋਲ ਦੇ ਉੱਥੇ ਜਾਣਾ। ਜਾਂ ਸ਼ਬਦ ਸਾਰਾ ਹੈ ਨਹੀਂ, ਸ਼ਬਦ ਗੁਰੂ ਪੰਜਾਬ ਦੇ ਪਿੰਡਾਂ 'ਚ ਵੀ ਹੈ, ਸਭ ਜਗ੍ਹਾ ਵਿਆਪਕ ਹੈ ਉਹ। ਯਾਤਰਾ ਕਰਨੀ ਵੀ ਸਾਡੇ ਗੁਰੂ ਸਾਹਿਬਾਨ ਦੇ ਚਰਨ ਪਏ ਆ, ਉੱਥੋਂ ਇੰਸਪੀਰ ਮਿਲਦੀ, ਇੰਸਪੀਰੇਸ਼ਨ ਮਿਲਦੀ ਹੈ, ਉਹ ਇੱਕ ਅਲੱਗ ਗੱਲ ਹੈ। ਜਾਓ, ਸਦਕੇ ਜਾਓ, ਸੌ ਵਾਰ ਜਾਓ, ਕੋਈ ਇਤਰਾਜ਼ ਨਹੀਂ। ਪਰ ਜਿਹੜਾ ਇਹ ਖਿਆਲ ਹੈ ਵੀ ਉੱਥੇ ਕੋਈ ਹੋਰ ਗੁਰੂ ਹੈ, ਉੱਥੇ ਦੀ ਮਾਨਤਾ ਜ਼ਿਆਦਾ ਹੋਊਗੀ, ਇੱਥੇ ਕੁਛ ਘੱਟ ਹੈ, ਇਹ ਗੱਲ ਠੀਕ ਨਹੀਂ ਹੈ। ਇਹਦੀ ਇਹਦਾ ਖੰਡਨ ਕਰਦੀ ਹੈ ਗੁਰਬਾਣੀ। ਗੁਰਬਾਣੀ ਫਰਮਾਉਂਦੀ ਹੈ ਬਈ ਤੂੰ ਹਿਰਦੇ ਨੂੰ ਤੀਰਥ ਬਣਾ ਲੈ ਆਪਣੇ। ਗੁਰਬਾਣੀ ਕਹਿੰਦੀ ਹੈ ਵੀ ਇਹ ਮਨ ਤੁਹਾਡਾ ਜਿਹੜਾ ਇਹੀ ਤੀਰਥ ਹੈ ਜਾਂ ਗੁਰੂ ਤੀਰਥ ਹੈ। ਤੀਰਥ ਪੂਰਾ ਸਤਿਗੁਰੂ, ਇਹ ਮਨ ਕਾਂਸ਼ੀ ਸਭ ਤੀਰਥ ਸਿਮਰਤ ਸਤਿਗੁਰ ਦੀਆ ਬੁਝਾਏ। ਜਾਂ ਮਨ ਤੀਰਥ ਹੈ ਜਾਂ ਗੁਰੂ ਤੀਰਥ ਹੈ, ਗੁਰਬਾਣੀ ਤੀਰਥ ਹੈ। ਰੱਬ ਦਾ ਤੀਰਥ ਹੈ ਹੀ ਹੈ, ਅੰਦਰ ਬੈਠਾ ਉਹ ਵੀ ਸਭ ਦੇ, ਸਾਨੂੰ ਪ੍ਰਤੀਤ ਨਹੀਂ ਉਹਦੀ। ਇਹਨਾਂ ਤੀਰਥਾਂ ਨੂੰ ਛੱਡ ਕੇ ਹੋਰ ਕਿਤੇ ਜਾਈਏ, ਬਾਬਾ ਰਾਮਾਨੰਦ ਜੀ ਇੱਕ ਭਗਤ ਹੋਏ ਬਨਾਰਸ ਦੇ, ਤਿੰਨ ਭਗਤ ਹੋਏ, ਰਾਮਾਨੰਦ ਜੀ, ਰਵਿਦਾਸ ਬਾਬਾ ਜੀ ਔਰ ਕਬੀਰ ਜੀ। ਵੈਸੇ ਭਗਤ ਲੋਚਨ ਦਾ ਵੀ ਗੇੜਾ ਕਾਫੀ ਸੀਗਾ ਉੱਥੇ ਬਨਾਰਸ ਦੇ ਵਿੱਚ, ਗੜ੍ਹ ਰਿਹਾ ਉਹ ਸਨਾਤਨੀ ਧਰਮ ਦਾ, ਹੁਣ ਵੀ ਹੈ ਉਹ। ਫਿਰ ਉਹਨਾਂ ਨੇ ਇੱਕ ਸ਼ਬਦ ਹੈ ਉਹਨਾਂ ਦਾ ਗੁਰਬਾਣੀ, ਸਿਰਫ ਇੱਕੋ ਹੀ ਹੈ, ਵੇਦ ਪੁਰਾਣ ਸਭ ਦੇਖੇ ਜੋਏ, ਉਹਾਂ ਤੋਂ ਜਾਈਏ ਜੋ ਇਹਾਂ ਨਾ ਹੋਏ। ਨਿਚੋੜ ਹੈ। ਕਹਿੰਦੇ ਹੋਰ ਕਿਤੇ ਤਾਂ ਜਾਈਏ ਜੇ ਆਪਣੇ ਅੰਦਰ ਨਾ ਹੋਵੇ ਉਹ, ਕਿਉਂ ਕਿਤੇ ਜਾਈਏ, ਅੰਦਰ ਦੀ ਯਾਤਰਾ ਕਰੋ।
ਇਹੀ ਸਾਰਾ ਤੇ ਬੜਾ ਤੀਰਥ ਹੈ ਅੰਦਰ।
ਜੀ।
ਤੋ ਗੁਰਬਾਣੀ ਦਾ ਤਾਂ ਬਹੁਤ ਕਲੀਅਰ ਸ਼ਬਦ ਹੈ।
ਜੀ ਵਾਹਿਗੁਰੂ।
ਇਹ ਚੀਜ਼ ਬਾਬਾ ਜੀ ਨੇ ਕਹੀ ਹੈ, ਲੇਕਿਨ ਮੈਂ ਮੇਰਾ ਕਾਫੀ ਵਾਹ ਆਲੇ ਦੁਆਲੇ ਡੇਰਿਆਂ 'ਚ ਵੀ ਹੈ, ਕਿਤੋਂ ਸੁਣਨ ਨੂੰ ਨਹੀਂ ਮਿਲਦੀਆਂ ਇਹ ਬਾਤਾਂ। ਸਗੋਂ ਬੱਸਾਂ ਕਰ ਕਰਕੇ ਚਾਹੇ ਵਿੱਚ ਉਹਦੇ ਹਿੱਸਾ ਪੱਤੀ ਵੀ ਕਰਿਆ ਵਾ ਹੁੰਦਾ, ਲਿਜਾਨੇ ਭਰ ਭਰ ਕੇ। ਇਹ ਤਾਂ ਇਹੋ ਜਿਹਾ ਕੋਈ ਮਹਾਂਪੁਰਸ਼ ਮਿਲ ਜਾ, ਉਹਦੀ ਤਾਂ ਡੰਡੌਤ ਕਰਨੀ ਬਣਦੀ ਹੈ। ਮੱਥਾ ਤਾਂ ਟੇਕਣਾ ਛੋਟੀ ਗੱਲ ਹੈ, ਉਹਨੂੰ ਹੱਥ ਬੰਨਣੇ ਵੀ ਛੋਟੀ ਗੱਲ ਹੈ, ਡੰਡੌਤ ਕਰਨੀ ਬਣਦੀ ਹੈ। ਹਉ ਕਾਟੋਂ ਬਾੜ, ਹਉ ਕਾਟੋਂ ਬਾੜ ਕਾਟ ਸਿਰ ਰੱਖੋ ਜਿਤ ਨਾਨਕ ਸੰਤ ਚੜ੍ਹ ਆਵੇ।
ਵਾਹ।
ਇਹ ਇੰਨੀ ਮਹਾਨਤਾ ਸਿੱਖ ਦੀ, ਗੁਰਸਿੱਖ ਦੀ। ਔਰ ਗੁਰੂ ਰਾਮ ਧੰਨ ਗੁਰੂ ਰਾਮਦਾਸ ਜੀ ਨੇ, ਭਾਈ ਗੁਰਦਾਸ ਜੀ ਨੇ ਗੁਰਸਿੱਖਾਂ ਨੂੰ ਭਗਤਾਂ ਨਾਲੋਂ ਵੀ ਵੱਡਾ ਕਰਿਆ ਹੈ। ਇਹ ਵੀ ਇੱਕ ਨੁਕਤਾ ਹੈ ਸਿੱਖੀ ਦੇ ਵਿੱਚ, ਪਿੱਛੇ ਚੱਲਿਆ ਕਾਫੀ ਦਾ ਵਿਚਾਰ ਵਟਾਂਦਰਾ। ਉਹ ਇਸ ਕਰਕੇ ਬਈ ਭਗਤ ਵੀ ਬਹੁਤ ਸਤਿਕਾਰਤ ਹੈ, ਪੂਜਨੀਕ ਵੀ ਹੈ। ਜਿਹੜੇ ਬਾਣੀ 'ਚ ਬੈਠੇ ਹੈ, ਸਾਡਾ ਸਿਰ ਝੁਕਦਾ ਹੀ ਝੁਕਦਾ ਉਹਨਾਂ ਨੂੰ। ਪਰ ਫਰਕ ਕਿੱਥੇ ਪਾਇਆ ਹੋਇਆ? ਉਹ ਹੈਗਾ ਫਰਕ ਗੁਰਬਾਣੀ 'ਚ, ਸਾਨੂੰ ਅਨਾੜੀਪਣੇ 'ਚ ਪਤਾ ਨਹੀਂ ਲੱਗਦਾ। ਜਿਹੜੇ ਭਗਤ ਹੈ, ਜਦ ਵੀ ਭੀੜ ਪਈ ਹੈ ਉਹਨਾਂ ਨੂੰ, ਉਹਨਾਂ ਨੇ ਪਰਮੇਸ਼ਰ ਨੂੰ ਯਾਦ ਕਰਿਆ ਔਰ ਉਹਨੂੰ ਆਉਣਾ ਪਿਆ, ਹੀ ਮਸਟ ਕਮ। ਚਾਹੇ ਬਾਬਾ ਨਾਮਦੇਵ ਜੀ ਖਾਤਰ ਬੂਹਾ ਘੁਮਾਉਣਾ ਪਿਆ, ਚਾਹੇ ਸਧਨਾ ਜੀ ਖਾਤਰ ਦੀਵਾਰ ਗੇਰੀ ਸਰਹੰਦ ਦੇ ਵਿੱਚ, ਚਾਹੇ ਕਬੀਰ ਜੀ ਖਾਤਰ ਗੰਗਾ ਦੀਆਂ ਬੇੜੀਆਂ ਤੋੜੀਆਂ ਗੰਗਾ 'ਚ, ਚਾਹੇ ਹਾਥੀ ਦੇ ਪੈਰਾਂ 'ਚੋਂ ਬਚਾਏ। ਉਹ ਹਾਥੀ ਨੂੰ ਸਮਝ ਸੀਗੀ ਵੀ ਇਹ ਕਿਆ ਹੈ, ਕਬੀਰ ਜੀ ਕਿਆ ਚੀਜ਼ ਹੈ, ਰੱਬੀ ਰੂਪ ਹੈ। ਕਾਜੀ ਅੰਨ੍ਹੇ ਨੂੰ ਪਤਾ ਨਹੀਂ ਸਭ। ਦੇਖੋ ਕੁਦਰਤ ਦੇ ਰੰਗ। ਤੋ ਜਿਹੜੇ ਮਹਾਪੁਰਸ਼ ਨੇ ਸਤਿਕਾਰਤ ਹੈ, ਪੂਜਨੀਕ ਵੀ ਹੈ, ਪਰ ਫਰਕ ਕਿੱਥੇ ਹੈ ਗੁਰੂ ਦਾ ਤੇ ਗੁਰੂ ਦੇ ਸਿੱਖਾਂ ਦਾ ਉਹਨਾਂ ਦੇ ਨਾਲ? ਬਹੁਤ ਬਰੀਕ ਨੁਕਤਾ ਹੈ ਗੁਰਬਾਣੀ ਦੇ ਵਿੱਚ ਹੈ, ਮੈਂ ਆਪਣੇ ਕੋਲੋਂ ਕੁਝ ਨਹੀਂ ਕਹਿ ਰਿਹਾ। ਜੀਭ ਸੜ ਜਾਏ ਜੇ ਮੈਂ ਗਲਤ ਕਹਿ ਰਿਹਾ ਹਾਂ। ਜਿਹੜਾ ਧੰਨ ਗੁਰੂ ਰਾਮਦਾਸ ਜੀ ਦਾ ਸ਼ਬਦ ਹੈ, ਉਹ ਕਹਿ ਰਹੇ ਹੈ ਵੀ ਦੇਖੋ, ਧੰਨ ਧੰਨ ਭਗਤ ਵੀ ਹੈ, ਧੰਨ ਧੰਨ ਸੰਤ ਵੀ ਹੈ, ਧੰਨ ਧੰਨ ਗੁਰਮੁਖ ਵੀ ਹੈ, ਧੰਨ ਧੰਨ ਸਾਧੂ ਵੀ ਹੈ, ਪਰ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ। ਸ਼ਬਦ ਪੜ੍ਹ ਕੇ ਦੇਖਿਓ ਕਿਤੇ ਕਿੰਨਾ ਕਮਾਲ ਦਾ, ਜੋ ਗੁਰਚਰਣੀ ਸਿੱਖ ਪਰਤੇ। ਭਾਈ ਗੁਰਦਾਸ ਜੀ ਵੀ ਇਹੀ ਬਾਤ ਕਹਿੰਦੇ ਆ, ਉਹ ਤਾਂ ਖੋਲ੍ਹਣੇ ਵਾਲੇ, ਉਹਨਾਂ ਤੋਂ ਪੂੰਜੀ ਹੈ ਉਹਨਾਂ ਦੀ ਬਾਣੀ ਤਾਂ। ਪੈਰੀਂ ਪੈ ਪਾ ਖਾਕ ਹੋਏ, ਗੁਰਸਿੱਖਾਂ ਵਿੱਚ ਵੱਡੀ ਸਮਾਈ, ਅਲੱਖ ਲਖਾਏ ਨਾ ਅਲੱਖ ਲਖਾਈ। ਕਹਿੰਦੇ ਇੰਨੀ ਸਮਾਈ ਹੈ ਗੁਰਸਿੱਖ, ਉਸ ਗੁਰਸਿੱਖ ਜਿਹੜੇ ਗੁਰੂ ਦੇ ਨਾਲ ਇੱਕ ਮਿੱਕ ਹੋਏ ਹੈ। ਗੁਰਸਿੱਖ ਤਾਂ ਆਪਾਂ ਵੀ ਹੈਗੇ, ਆਪਾਂ ਕਿਹੜੇ ਮਿਲੇ ਹੋਏ ਹੈ। ਇੱਕ ਗੱਲ ਹੈ ਸਮਝਣ ਵਾਲੀ, ਸਮਝਦੇ ਤਾਂ ਆਪਾਂ ਵੀ ਗੁਰਸਿੱਖ ਹੈ, ਪਰ ਗੁਰਸਿੱਖ ਉਹ ਜਿਨ੍ਹਾਂ ਦੇ ਉੱਪਰ ਆਰੇ ਚੱਲੇ, ਦੇਗਾਂ 'ਚ ਉਬਾਲੇ ਖਾਧੇ, ਹਾਥੀਆਂ ਨਾਲ ਪਾੜੇ ਗਏ, ਉਹ ਗੁਰਸਿੱਖਾਂ ਦੀ ਬਾਤ ਹੈ। ਮੂੰਹ ਤੋਂ ਨਹੀਂ ਕਿਹਾ ਵੀ ਵੀ, ਵੀ ਮਹਾਰਾਜ ਬਚਾ ਦੇ ਹੁਣ ਸਾਨੂੰ। ਨਾਲੇ ਅੰਦਰ ਅਲੱਖ ਨੂੰ ਪ੍ਰਗਟ ਕਰੀ ਬੈਠੇ ਸੀਗੇ ਵਾਹਿਗੁਰੂ ਨੂੰ, ਨਹੀਂ ਕਿਹਾ। ਤਵੀ ਪਰ ਬਹਿ ਗਏ ਪੰਚਮ ਪਾਤਸ਼ਾਹ ਖੁਸ਼ੀ ਨਾਲ, ਇਹ ਨਹੀਂ ਕਿਹਾ ਵੀ ਆ ਜਾ ਹੁਣ ਛਡਾ ਦੇ। ਇਹ ਫਰਕ ਹੈ, ਇਹ ਪਰਮ ਪਦ ਦੀ ਬਾਤ ਹੈ ਤੇ ਜਿਹੜੀ ਭਗਤਾਂ ਸੰਤਾਂ ਦੀ ਉਹ ਚੌਥੇ ਪਦ ਦੀ ਬਾਤ। ਇਹ ਫਰਕ ਹੈ ਗੁਰਬਾਣੀ 'ਚ। ਇਹ ਹੁਣ ਜਿਹੜਾ ਅਨਾੜੀ ਹੈ ਅਸੀਂ, ਸਾਨੂੰ ਸਮਝ ਨਹੀਂ ਆਉਂਦੀ ਨਾ ਗੱਲਾਂ ਦੀ ਵੀ ਇਹ ਕਿਆ ਚੀਜ਼ ਹੈ। ਜਦ ਬਾਣੀ 'ਚ ਆ ਗਏ ਸਾਰੇ ਇੱਕ ਸਾਰੇ ਭਾਈ ਠੀਕ ਹੈ, ਉਹਨਾਂ ਦੀ ਬਾਣੀ ਸਾਡਾ ਗੁਰੂ ਹੈ, ਕੋਈ ਇਤਰਾਜ਼ ਨਹੀਂ। ਪਰ ਜਦ ਹੁਣ ਗੁਰੂ ਸਾਹਿਬ ਨੇ ਇਹ ਬਾਤ ਕਹੀ ਹੈ, ਧੰਨ ਗੁਰੂ ਰਾਮਦਾਸ ਜੀ ਨੇ, ਤਾਂ ਸਾਡਾ ਮੰਨਣਾ ਫਰਜ਼ ਬਣਦਾ ਹੈ। ਆ, ਆਹ ਅੰਤਰ ਹੈ ਵੀ ਕਦੇ ਵੀ ਗੁਰੂ ਜਾਂ ਗੁਰੂ ਦਾ ਜਿਹੜਾ ਅਸਲੀ ਸਿੱਖ ਹੈ, ਬਹੁਤ ਘੱਟ, ਲੱਖਾਂ ਕਰੋੜਾਂ ਚੋਂ ਇੱਕ ਦੋ ਚਾਰੇ ਹੁੰਦੇ, ਜ਼ਿਆਦਾ ਨਹੀਂ ਹੁੰਦੇ। ਉਹ ਕਦੇ ਵੀ ਨਹੀਂ ਕਹਿੰਦੇ ਵੀ ਆ ਜਾ ਹੁਣ ਛਡਾ ਦੇ। ਉਹ ਕਹਿੰਦੇ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਕੋਈ ਉਜਰ ਨਹੀਂ, ਜੋ ਤੂੰ ਕਰਦਾ ਸਾਨੂੰ ਕਬੂਲ ਹੈ। ਇਹ ਅਵਸਥਾ ਬਹੁਤ ਉੱਚੀ ਹੈ, ਪਰਮ ਪਦ ਦੀ ਅਵਸਥਾ ਹੈ। ਸੋ ਗੁਰਬਾਣੀ ਨੂੰ ਜਦੋਂ ਆਪਾਂ ਵਿੱਚ ਵੜਦੇ ਹਾਂ ਤਾਂ ਇਹਦੇ ਚੋਂ ਤਾਂ ਬਹੁਤ ਕੁਛ ਇਹੋ ਜਿਹੇ ਮੋਤੀ ਨਿਕਲਦੇ ਆ, ਰੋਜ਼ ਮਿਲਦੇ ਆ। ਇਹ ਨਹੀਂ ਵੀ ਇੱਕ ਵਾਰ ਪੜ੍ਹ ਲਈ ਜਾਂ ਅਰਥ ਕਰ ਲਏ। ਆ ਵੀ ਖਿਆਲ ਚੱਲਦਾ ਅੱਜ ਕੱਲ੍ਹ ਵੀ ਕਿਆ ਲੋੜ ਹੈ ਵਾਰ-ਵਾਰ ਜਪਣ ਦੀ। ਉਹ ਭਾਈ ਜਪੇ ਤੋਂ ਬਿਨਾਂ ਤਾਂ ਰਸਨਾ ਬਿਲਕੁਲ ਵੱਢ ਦੇਣਾ ਚਾਹੀਦਾ ਇਹਨੂੰ, ਗੁਰੂ ਸਾਹਿਬ ਫਰਮਾਉਂਦੇ ਵੀ ਰਸਨਾ ਨੂੰ ਤਾਂ ਕੈਂਚੀ ਲੈ ਕੇ ਕੱਟ ਦੋ ਜੇ ਨਹੀਂ ਨਾਮ ਜਪਦੀ ਹੈ। ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕੱਟੀਏ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਜਪਣੇ ਤੋਂ ਬਿਨਾਂ ਮਨ ਖੁੱਲੇ ਨਹੀਂ ਸਕਦਾ ਕਦੇ ਵੀ। ਵਾਰ-ਵਾਰ ਵਾਰ-ਵਾਰ ਹਜ਼ਾਰਾਂ ਲੱਖਾਂ ਕਰੋੜਾਂ ਜਿੰਨੀ ਵਾਰ ਵੀ ਜਪ ਹੋ ਜਾਏ ਉਨਾ ਹੀ ਥੋੜਾ। ਇਹ ਨਹੀਂ ਹੈ ਵੀ ਗੁਰਬਾਣੀ ਇੱਕ ਵਾਰ ਤੇ ਸਮਝ ਆ ਜਾਊਗੀ, ਬਿਲਕੁਲ ਨਹੀਂ। ਉਹੀ ਸ਼ਬਦ ਨੂੰ ਤੁਸੀਂ ਕੱਲ੍ਹ ਨੂੰ ਪੜ੍ਹੋ ਹੋਰ ਰਸ ਆਊਗਾ, ਪਰਸੋਂ ਨੂੰ ਹੋਰ ਆਊਗਾ, ਇਸ ਤਰ੍ਹਾਂ ਵੱਧਦਾ ਚਲੇ ਜਾਂਦਾ ਹੈ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ।